ਗੁਰੂ ਰੂਪ ਪਿਆਰੀ ਸਾਧ ਸੰਗਤੋ, ਤੁਹਾਨੂੰ ਇੱਕ ਵੀਡੀਓ ਸੁਣਾਉਂਦੇ ਆ ਬਾਈ ਦੀ। ਇੱਕ ਬਾਈ ਕਿੰਨਾ ਬੋਲ ਰਿਹਾ, ਕਹਿੰਦਾ ਕਿਸਾਨ ਸਾਰੇ ਖੁਦਕੁਸ਼ੀਆਂ ਜਿਹੜੇ ਕਰਦੇ ਆ, ਕਹਿੰਦਾ ਪੁੱਠੇ ਪੰਗੇ ਲੈਂਦੇ ਆ, ਅੱਸੀ ਅੱਸੀ ਹਜ਼ਾਰ ਨੂੰ ਮਾਮਲਿਆਂ 'ਤੇ ਲੈਂਦੇ ਆ, ਵੱਡੇ ਵੱਡੇ ਟਰੈਕਟਰ ਲਏ ਵੇ ਆ, ਡੈਕ ਲਵਾ ਲੈਂਦੇ ਆ, ਸਲਾਂਸਰ ਦੋ ਦੋ ਲਵਾਏ ਆ, ਮਗਰ ਚਾਰ ਚਾਰ ਟਾਇਰ ਕਰੀ ਫਿਰਦੇ ਆ, ਮੂਹਰੇ ਵੱਡੇ ਵੱਡੇ ਟਾਇਰ ਕਰੀ ਫਿਰਦੇ ਆ, ਵੱਡੀਆਂ ਟਰਾਲੀਆਂ ਲੈ ਲਈਆਂ ਅਤੇ ਫੇਰ ਇਹ ਫਾਹੇ ਲੈਂਦੇ ਆ। ਆਹ ਗੱਲਾਂ ਉਹ ਕਹਿ ਰਿਹਾ। ਕੁਛ ਗੱਲਾਂ ਉਹਦੇ ਵਿੱਚੋਂ ਸੱਚੀਆਂ ਵੀ ਹੈਗੀਆਂ, ਕੁਛ ਉਹਦੀਆਂ ਗੱਲਾਂ ਝੂਠੀਆਂ ਵੀ ਹੈਗੀਆਂ। ਮੇਰਾ ਚੈਨਲ Sidhu channel ਬਾਈ ਹੈ, ਸਬਸਕ੍ਰਾਈਬ ਵੀ ਕਰ ਦਿਓ, ਲਾਇਕ ਵੀ ਕਰੋ ਅਤੇ ਅੱਗੇ ਮੇਰੇ ਵੀਰ ਸ਼ੇਅਰ ਵੀ ਕਰ ਦਿਓ, ਕਿਉਂਕਿ ਸਾਧ ਸੰਗਤ ਮੈਂ ਆਪ ਕਿਸਾਨ ਦਾ ਪੁੱਤ ਹਾਂ, ਅਸੀਂ ਆਪ ਖੇਤੀ ਕਰਦੇ ਰਹੇ ਹਾਂ। ਮਾਮਲਾ ਮੈਂ ਆਪ ਇਹ ਗੱਲ ਕਹਿੰਦਾ ਵੀ ਮਾਮਲਾ ਨਹੀਂ ਵਧਾਉਣਾ ਚਾਹੀਦਾ। ਫਸਲਾਂ ਦੇਖ ਲਓ, ਪਿੱਛੇ ਸਮਾਂ ਚੰਗਾ ਰਿਹਾ ਸੀ, ਝੋਨਾ ਵੀ ਹੁਣ ਤਾਈਂ ਵਿਕਦਾ ਰਿਹਾ, ਆਲੂ ਵੀ ਵਿੱਚ ਦੀ ਕਿਤੇ ਸਸਤੇ ਕਿਤੇ ਮਹਿੰਗੇ ਹੁੰਦੇ ਰਹੇ ਆ, ਅਤੇ ਕਣਕ ਵੀ ਚੰਗੀ ਲੱਗਦੀ ਰਹੀ ਹੈ, ਮੱਕੀ ਵੀ ਚੰਗੀ ਲੱਗਦੀ ਰਹੀ ਹੈ, ਝੋਨਾ ਵੀ ਚੰਗਾ ਲੱਗਦਾ ਰਿਹਾ, ਜ਼ਿਮੀਂਦਾਰ ਪੈਸੇ ਵੱਟਦਾ ਰਿਹਾ ਅਤੇ ਮਾਮਲੇ ਵਾਲੇ ਦੇ ਪੈਸੇ ਲਾਹੁੰਦਾ ਰਿਹਾ। ਗੌਰਮੈਂਟ ਦੇ ਵੱਲੋਂ ਆਪਾਂ ਨੂੰ ਬਿੱਲ ਮਾਫ ਹੈ, ਬਿਜਲੀ ਦਾ ਬਿੱਲ ਨਹੀਂ ਆਉਂਦਾ ਆਪਾਂ ਨੂੰ, ਇਹ ਮਾਫ ਹੈ। ਉੱਧਰ ਹੁਣ ਭਗਵੰਤ ਮਾਨ ਨੇ ਘਰਾਂ ਦੇ ਵੀ ਮਾਫ ਕਰਤੇ। ਸਮਝਿਆ ਕਰੀ ਗੱਲ, ਇਹ ਗੱਲ ਉਹਦੀਆਂ ਗੱਲਾਂ ਬਾਈ ਦੀਆਂ ਠੀਕ ਆ ਬਾਈ। ਵੇਖ ਆਪਾਂ ਨੂੰ ਗੌਰਮੈਂਟ ਚਾਰ ਚੁਫੇਰੋਂ ਰਾਹਤ ਦੇ, ਆਪਾਂ ਗੌਰਮੈਂਟ ਨੂੰ ਉਹ ਕਹਿੰਦਾ ਧਰਨੇ ਤੁਸੀਂ ਫੇਰ ਠੋਕੀ ਬੈਠੇ ਆ। ਉਹ ਧਰਨਿਆਂ ਦਾ ਤਾਂ ਮਕਸਦ ਮੇਰੇ ਵੀਰ ਇਹੀ ਹੈ, ਕਿਉਂਕਿ ਆਪਾਂ ਨੂੰ ਐਮ ਐਸ ਪੀ ਨਹੀਂ ਮਿਲਦੀ। ਐਮ ਐਸ ਪੀ ਮਿਲ ਜੇ ਨਾ, ਮੰਡੀਆਂ ਆਪਣੀਆਂ ਚੱਲਦੀਆਂ ਰਹਿਣ, ਜ਼ਿਮੀਂਦਾਰ ਤਾਂ ਪਾਸ ਹੈ ਜੇ ਆਪਣੀਆਂ ਮੰਡੀਆਂ ਚੱਲਦੀਆਂ ਰਹਿਣ ਤਾਂ। ਜੇ ਆਪਣਾ ਝੋਨਾ, ਮੱਕੀ, ਕਣਕ, ਮੂੰਗੀ ਇਹ ਚੀਜ਼ਾਂ ਨਾ ਵਿਕੀਆਂ ਨਾ ਤਾਂ ਜ਼ਿਮੀਂਦਾਰ ਫੇਲ ਹੈ। ਅਤੇ ਦੂਜੀ ਗੱਲ ਉਹਦੀ ਇੱਕ ਗੱਲ ਤਾਂ ਉਹਦੀ ਸਹੀ ਆ ਮਾਮਲੇ ਵਾਲੀ। ਮਾਮਲਾ ਵੀਰ ਨਾ ਚੱਕੋ, ਨਾ ਚੱਕੋ, ਜ਼ਰੂਰੀ ਨਹੀਂ ਆਪਾਂ ਸੌ ਸੌ ਕਿੱਲਾ ਹੀ ਬੀਜਣਾ, ਇੱਕ ਘਰ ਨੇ ਸੌ ਕਿੱਲਾ ਰੱਖਣਾ। ਕੱਲ੍ਹ ਨੂੰ ਜਦੋਂ ਫਿਰ ਔਖੇ ਹੁੰਦੇ ਨਾ, ਫਿਰ ਕਿਸੇ ਨੂੰ ਦੋਸ਼ ਨਾ ਦੇਵੋ ਮੇਰੇ ਵੀਰ ਵੀ ਮੇਰਾ ਆਹ ਨੁਕਸਾਨ ਹੋ ਗਿਆ, ਮੇਰਾ ਆਹ ਨੁਕਸਾਨ ਹੋ ਗਿਆ। ਹੁਣ ਆਪਣੇ ਯਾਰ ਘਰਾਂ ਦੇ ਵਿੱਚ ਵੱਡੇ ਵੱਡੇ ਟਰੈਕਟਰ ਲਏ ਆ ਅਤੇ ਇਹਦੇ ਉੱਤੇ ਪੰਜਾਹ ਪੰਜਾਹ ਹਜ਼ਾਰ, ਅੱਸੀ ਅੱਸੀ ਹਜ਼ਾਰ ਅਤੇ ਲੱਖ ਲੱਖ ਰੁਪਈਏ ਦਾ ਡੈਕ ਲੱਗਿਆ ਹੋਇਆ, ਜਿਹੜਾ ਆਪਾਂ ਵਜਾਉਂਦੇ ਹਾਂ ਅਨੰਦਪੁਰ ਪਤਾ ਲੱਗਦਾ ਜਾ ਕੇ, ਜਾਂ ਸਰਹੰਦ ਨੂੰ ਜਦੋਂ ਜਾਂਦੇ ਆ।
ਹੁਣ ਅਨੰਦਪੁਰ ਥੋੜ੍ਹਾ ਜਿਹਾ ਗੌਰਮੈਂਟ ਨੇ ਅਤੇ ਪੁਲਿਸ ਨੇ ਕਸਿਆ ਸਕੰਜਾ। ਪਹਿਲਾਂ ਤਾਂ ਟਰੈਕਟਰਾਂ ਦੀਆਂ ਰੇਸਾਂ ਲੱਗਦੀਆਂ ਹੁੰਦੀਆਂ ਸੀ ਕੀਰਤਪੁਰ ਸਾਹਿਬ ਦੇ ਵਿੱਚ, ਮੋਟੀਵੇਟ ਟਰੈਕਟਰ ਕਰਾਏ ਹੁੰਦੇ ਸੀ, ਪਤਾ ਨਹੀਂ ਕਿਹੜੀਆਂ ਵਿੱਚ ਗਲਾਰੀਆਂ ਪਾ ਲੈਂਦੇ ਆ, ਗਲਾਰੀਆਂ ਬਦਲ ਲਈਆਂ ਸੀ ਮਗਰਲੇ ਹਿੱਸੇ ਦੀਆਂ, ਉਹ ਗਲਾਰੀਆਂ ਬਦਲ ਕੇ ਵੱਡੇ ਰੋਡ 'ਤੇ ਭਜਾਉਂਦੇ ਆ। ਫਿਰ ਉੱਥੋਂ ਜਿਹੜੀਆਂ ਇਹ ਤਸਵੀਰਾਂ ਆਪਣੀਆਂ ਬਾਹਰ ਜਾਂਦੀਆਂ, ਵੱਡੇ ਸੈਂਟਰ ਨੂੰ ਜਾਂਦੀਆਂ ਵੀ ਆਹ ਦੇਖ ਲਓ ਪੰਜਾਬ ਦੇ ਵਿੱਚ ਜ਼ਿਮੀਂਦਾਰ ਇੱਕ ਪਾਸੇ ਤਾਂ ਲਾਉਂਦੇ ਆ ਇਹ ਧਰਨੇ, ਅਤੇ ਇੱਕ ਪਾਸੇ ਇਹ ਕਹਿੰਦੇ ਆ ਸਾਡਾ ਅਸੀਂ ਔਖੇ ਬਹੁਤ ਆ, ਮਹਿੰਗਾਈ ਬਹੁਤ ਵੱਧ ਗਈ। ਆਹ ਦੇਖ ਲਓ ਟਰੈਕਟਰਾਂ ਦੇ ਪਾਉਂਦੇ ਆ ਟੋਚਨ, ਕਿੱਡੇ ਵੱਡੇ ਵੱਡੇ ਟਰੈਕਟਰਾਂ ਦੇ ਵਿੱਚ ਟੋਚਨ ਪਾ ਕੇ ਕਿਵੇਂ ਭਾਂਦੇ, ਕਿਵੇਂ ਧੂੰਆਂ ਮਾਰਦਾ ਸੀ ਟਰੈਕਟਰ। ਉਹ ਕੰਮ ਆ ਆਪਣਾ ਜ਼ਿਮੀਂਦਾਰ ਦਾ? ਉਹ ਨਹੀਂ ਕੰਮ ਆਪਣਾ। ਫੇਰ ਆ ਜਿਹੜੇ ਭਜਾਉਣੇ ਆ ਟਰੈਕਟਰ ਆਪਾਂ ਮੋਟੀਵੇਟ ਕਰਾ ਕੇ ਘਰਦਿਆਂ ਨੂੰ ਤੰਗ ਕਰਕੇ, ਕਿਸੇ ਦਾ ਮਾਂ ਪਿਓ ਇਹ ਗੱਲ ਨਹੀਂ ਕਹਿੰਦਾ ਵੀ ਜਾ ਪੁੱਤ ਮੋਟੀਵੇਟ ਕਰਾ ਕੇ ਅਤੇ ਅਨੰਦਪੁਰ ਟਰੈਕਟਰ ਲੈ ਕੇ ਜਾਈਂ ਅਤੇ ਉੱਥੇ ਤੂੰ ਭਜਾਈਂ। ਕਦੇ ਨਹੀਂ ਕੋਈ ਮਾਂ ਪਿਓ ਕਹਿੰਦਾ ਇਹ ਗੱਲਾਂ। ਇਹ ਗੱਲਾਂ ਬੱਚਿਆਂ ਨੂੰ ਰੋਕਣੀਆਂ ਜ਼ਰੂਰੀ ਆ। ਰੋਕੋ। ਪਟਾਕੇ ਬੋਲਟ ਮੋਟਰਸਾਈਕਲ ਲੈ ਕੇ ਜਾਂਦੇ ਸੀ, ਬੋਲਟ ਮੋਟਰਸਾਈਕਲਾਂ ਦੇ ਪਟਾਕੇ ਪਾਉਂਦੇ ਆ ਉੱਥੇ। ਸਾਡਾ ਉੱਥੇ ਲੰਗਰ ਲੱਗਦਾ ਦੁੱਧ ਵਾਲੇ ਦਾ ਅਨੰਦਪੁਰ ਸਾਹਿਬ ਦੇ ਵਿੱਚ, ਜਦੋਂ ਪੁਲਿਸ ਵਾਲੇ ਆ ਕੇ ਪ੍ਰਸ਼ਾਦਾ ਛਕਦੇ ਆ ਨਾ, ਉਹ ਗੱਲਾਂ ਕਰਦੇ ਆ, ਕਹਿੰਦੇ ਮੁੱਖ ਮੰਤਰੀ ਦੇ ਸਾਡੇ ਤਿੰਨ ਚਾਰ ਦਿਨ ਹੱਥ ਬੰਨੇ ਹੁੰਦੇ ਆ ਵੀ ਤੁਸੀਂ ਕਿਸੇ ਨੂੰ ਕੁਛ ਨਹੀਂ ਕਹਿਣਾ। ਇਹ ਮਾਰਦੇ ਆ ਪਟਾਕੇ ਕਿ ਜਾਣਨ। ਆਹ ਟਰੈਕਟਰ ਤਾਂ ਇਹਨਾਂ ਨੇ ਰੋਕਤੇ, ਪਟਾਕੇ ਵੀ ਰੋਕਤੇ ਆ। ਪਿਛਲੇ ਸਾਲ ਚੌਵੀ ਸਾਲ ਦੇ ਵਿੱਚ ਹੈ ਨਹੀਂ ਸੀਗੇ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ, ਨਹੀਂ ਮਾਰਿਆ ਕਿਸੇ ਨੇ ਪਟਾਕਾ, ਨਾ ਟਰੈਕਟਰ ਭਜਾਏ ਆ, ਮੋਟੀਵੇਟ ਕਰੇ ਆ। ਉੱਥੇ ਭਜਾਉਂਦੇ ਜਿਵੇਂ ਵੱਡੇ ਰੋਡ 'ਤੇ ਇੱਧਰ ਨੂੰ ਚਲੇ ਗਏ, ਉੱਧਰ ਨੂੰ ਚਲੇ ਗਏ, ਉੱਧਰੋਂ ਆਏ ਨੂੰ ਅਨੰਦਪੁਰ ਸਾਹਿਬ ਨੂੰ ਆ ਗਏ, ਉੱਧਰ ਕੀਰਤਪੁਰ ਨੂੰ ਚੱਕਤਾ, ਇਕੱਲੇ ਟਰੈਕਟਰ ਟਰਾਲੀਆਂ 'ਚੋਂ ਕੱਢ ਕੇ। ਇਹ ਤਸਵੀਰਾਂ ਬਾਹਰ ਜਾਂਦੀਆਂ ਆਪਣੀਆਂ ਅਤੇ America, Canada, Australia, New Zealand, ਉਹ ਸਾਰੇ ਦੇਸ਼ ਕਹਿੰਦੇ ਆ ਵੀ ਇੱਕ ਪਾਸੇ ਤੁਸੀਂ ਕਹਿੰਦੇ ਆ ਵੀ ਉੱਥੇ ਸਿੱਖ ਧਰਨਾ ਲਾਈ ਬੜੇ, ਤਾਂ ਹੀ ਮੋਦੀ ਆਪਣੀਆਂ ਪੈਲੀਆਂ ਨੂੰ ਪੈਂਦਾ ਵੀ ਉਹ ਜ਼ਿਮੀਂਦਾਰ ਇਹ ਇਹਨਾਂ ਕੋਲੇ ਸਭ ਕੁਛ ਹੈ, ਜਿਹੜੇ ਐਡੇ ਐਡੇ ਟਰੈਕਟਰ ਲਈ ਬੈਠੇ ਆ ਇਹ, ਫਿਰ ਐਡੇ ਐਡੇ ਡੈਕ ਲਾਈ ਬੈਠੇ ਆ, ਫਿਰ ਇਹ ਟੋਚਨ ਪਾਉਂਦੇ ਆ, ਫਿਰ ਇਹ ਭਜਾਉਂਦੇ ਆ, ਫਿਰ ਇਹ ਪੜਾਕੇ ਪਾਉਂਦੇ ਆ, ਫਿਰ ਛਿਰ ਛਿਰ ਕਰਾਉਂਦੇ ਆ ਟਰੈਕਟਰ ਦੀ। ਤਾਂ ਮੋਗੀ ਮੋਦੀ ਆਪਣੇ ਦਾਲੇ ਹੋਇਆ ਵਾ। ਜਿਹੜੇ ਉਹਦੇ ਨਾਲ ਆ ਜੱਟਾਂ ਦੇ ਬੰਦੇ ਹੀ ਆ, ਮੁੰਡੇ ਹੀ ਆ ਆਪਣੇ ਘਰਾਂ ਦੇ, ਜਿਹੜੇ ਉਹਦੀ ਸਰਕਾਰ ਦੇ ਵਿੱਚ ਆ, ਉਹ ਦੱਸਦੇ ਆ ਜਾ ਕੇ, ਰੋਜ਼ ਰੋਜ਼ ਦੀ ਰੋਜ਼ ਰਿਪੋਰਟ ਜਾਂਦੀ ਆ ਇੰਡੀਆ 'ਚ ਪੰਜਾਬ 'ਚੋਂ। ਐਵੇਂ ਨਹੀਂ ਉਹ ਸਕੰਜਾ ਕਸੀ ਆਉਂਦਾ, ਉਹ ਇਸੇ ਕਰਕੇ ਹੀ ਕੱਸਦਾ ਵੀ ਐਵੇਂ ਜ਼ਿਮੀਂਦਾਰ, ਤਾਂ ਹੀ ਉਹ ਆਪਣੀਆਂ ਮੰਗਾਂ ਨਹੀਂ ਮੰਨਦਾ। ਉਹ ਕਹਿੰਦਾ ਜ਼ਿਮੀਂਦਾਰ ਯਾਰ ਫਿਰ ਇਹੋ ਜਿਹੇ ਕੰਮ ਕਾਹਤੋਂ ਕਰਨ।
ਜ਼ਿਮੀਂਦਾਰ ਤਾਂ ਉਹ ਘਰੇ ਪਟਾਕੇ ਪਾਉਂਦੇ ਫਿਰਦੇ ਆ, ਉਹ ਤਾਂ ਟੋਚਨ ਪਾ ਕੇ ਟਰੈਕਟਰ ਆਪਦੇ ਭੰਨਦੇ ਫਿਰਦੇ ਆ, ਉਹ ਤਾਂ ਭਜਾਉਂਦੇ ਫਿਰਦੇ ਆ ਵੱਡੇ ਵੱਡੇ ਰੋਡਾਂ 'ਤੇ, ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾਉਂਦੇ ਆ। ਮੋਦੀ ਤਾਂ ਆਹ ਗੱਲ ਕਹਿੰਦਾ, ਕਾਹਦੀ ਦੇਈਏ ਇਹਨਾਂ ਨੂੰ ਐਮ ਐਸ ਐਸ ਪੀ? ਇਹਨਾਂ ਕੋਲ ਤਾਂ ਪੈਸਾ ਹੀ ਬਥੇਰਾ ਵਾ। ਹੁਣ ਦੱਸੋ, ਇਹ ਗੱਲਾਂ ਆਪਾਂ ਨੂੰ ਸੌ ਸੋਹਦੀਆਂ ਗਾਂਹ ਜਾਂਦੀਆਂ ਕਿ ਨਹੀਂ ਮੋਦੀ ਕੋਲ ਇਹ ਗੱਲਾਂ? ਫਿਰ ਆਪਾਂ ਕਹਿੰਦੇ ਯਾਰ ਫਲਾਨਾ ਬੰਦਾ ਆਪਣੇ ਉਲਟ ਗੱਲਾਂ ਕਰਦਾ। ਇਹ ਉਲਟ ਨਹੀਂ ਵੀਰ, ਆਪਾਂ ਜਿਹੜੀਆਂ ਗੱਲਾਂ ਜਿਹੜੀਆਂ ਆਪਾਂ ਕਰਦੇ ਹਾਂ, ਉਹ ਆਪਣੀ ਰਿਪੋਰਟ ਬਾਰ-ਬਾਰ ਆਪਣੀ ਗੌਰਮੈਂਟ ਕੋਲੇ ਜਾਂਦੀ ਹੁੰਦੀ ਹੈ। ਆਪਾਂ ਨਹੀਂ ਸੋਚਦੇ, ਤੁਸੀਂ ਕਦੇ ਦੇਖ ਲਓ, ਮੇਲੇ 'ਚ ਫਿਰਦੇ ਆ, ਕਿਸੇ ਇਕੱਠ 'ਚ ਫਿਰਦੇ ਆ, ਕਿਤੇ ਵੀ ਤੁਸੀਂ ਜਿੱਥੇ ਇਕੱਠ ਆ ਉੱਥੇ ਜਾਂਦੇ ਹੋ, ਉੱਥੇ ਪੰਜਾਂ ਬੰਦਾ ਮਗਰ ਇੱਕ ਸੀ ਏ ਡੀ ਵਾਲਾ ਬੰਦਾ ਹੁੰਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਇਹ ਫਲਾਨਾ ਗੌਰਮੈਂਟ ਦਾ ਸੂਹੀਆ ਬੰਦਾ। ਇਹ ਉਹ ਬੰਦੇ ਵਿੱਚ ਹੁੰਦੇ ਆ, ਉਹ ਰਿਪੋਰਟਾਂ ਆਪਣੀਆਂ ਲਿਖਦੇ ਆ, ਦੱਸਦੇ ਸਿਵਲ ਲੀੜਿਆਂ 'ਚ ਹੁੰਦੇ ਆ, ਉਹ ਦੱਸਦੇ ਨਹੀਂ, ਜੱਟ ਬੂਟੀ ਬਣੇ ਹੁੰਦੇ ਆ, ਉਸੇ ਤਰ੍ਹਾਂ ਦੇਸੀ ਜਿਹੇ ਲੀੜੇ ਪਾ ਕੇ ਅਤੇ ਉਸੇ ਤਰ੍ਹਾਂ ਹੀ ਪੱਗ ਬੰਨ੍ਹ ਕੇ ਢੇਈ ਜਿਹੀ ਦੇ ਵਿੱਚ ਫਿਰਦੇ ਹੁੰਦੇ ਆ, ਹੁੰਦੇ ਉਹ ਸੀ ਏ ਡੀ ਵਾਲੇ। ਇਹ ਗੱਲਾਂ ਆਪਣੀਆਂ ਵਾਰ-ਵਾਰ ਤਾਂ ਆਪਾਂ ਨੂੰ ਐਮ ਐਸ ਪੀ ਤਾਂ ਹੀ ਨਹੀਂ ਮਿਲਦੀ। ਸਾਧ ਸੰਗਤ, ਨਹੀਂ ਆਪਣੀਆਂ ਲਿਮਟਾਂ ਵੀ ਮਾਫ ਹੋ ਜਾਣੀਆਂ ਸੀ, ਕਿਉਂਕਿ ਭਗਵੰਤ ਮਾਨ ਨੇ ਵੀ ਕਿਹਾ ਸੀ ਲਿਮਟਾਂ ਮਾਫ ਕਰੂੰਗਾ, ਕੈਪਟਨ ਨੇ ਵੀ ਕਿਹਾ ਸੀ ਅਤੇ ਮੋਦੀ ਨੇ ਵੀ ਕਿਹਾ ਸੀ ਵੀ ਮੈਨੂੰ ਬਣ ਲੈਣ ਦਿਓ, ਬਣ ਕੇ ਅਤੇ ਮੈਂ ਤੁਹਾਡੇ ਖਾਤਿਆਂ ਦੇ ਵਿੱਚ ਦਸ ਦਸ ਵੀਹ ਵੀਹ ਲੱਖ, ਪੰਜਾਹ ਪੰਜਾਹ ਲੱਖ ਰੁਪਈਆ ਪਾਊਂਗਾ। ਕਾਹਤੋਂ ਨਹੀਂ ਪਾਇਆ? ਉਹ ਇਸੇ ਕਰਕੇ ਨਹੀਂ ਪਾਇਆ, ਰਿਪੋਰਟਾਂ ਜਾਂਦੀਆਂ ਆਪਣੀਆਂ। ਆਪਾਂ ਸਿਆਣੇ ਬਣੋ, ਆਪਾਂ ਆਪਦੇ ਕੰਮ ਕਰੋ ਯਾਰ। ਆਪਣਾ ਮੁੰਡਾ ਤਾਂ ਪੱਠੇ ਨਹੀਂ ਪਾਉਂਦਾ, ਨਾ ਆਪਣਾ ਮੁੰਡਾ ਵੱਢਦਾ, ਭਈਏ ਰੱਖੇ ਆ, ਕੰਮ ਵਾਲੇ ਰੱਖੇ ਆ, ਗੋਹਾ ਵੀ ਆਪਣਾ ਉਹ ਸੁੱਟਦੇ ਆ। ਅੱਗੇ ਆਪਣੇ ਜ਼ਿਮੀਂਦਾਰ ਕਿਉਂ ਨਹੀਂ ਸੀ ਫਾਹਾ ਲੈਂਦੇ, ਕਿਉਂ ਨਹੀਂ ਸੀ ਕਮਜ਼ੋਰ ਹੁੰਦੇ? ਕਿਉਂਕਿ ਬਲਦਾਂ ਨਾਲ ਖੇਤੀ ਕਰਦੇ ਸੀ, ਆਪ ਕੰਮ ਕਰਦੇ ਸੀ ਵਿੱਚ ਖੇਤ 'ਚ ਜਾ ਕੇ। ਜੇ ਚਾਰ ਬੰਦੇ ਤਾਂ ਚਾਰੇ ਖੇਤ ਹੁੰਦੇ ਸੀ, ਕੋਈ ਵੱਟਾਂ ਵੱਢੀ ਜਾਂਦਾ, ਕੋਈ ਗੁੱਡੀ ਜਾਂਦਾ, ਕੋਈ ਹਲ ਵਾਹੀ ਜਾਂਦਾ, ਕੋਈ ਪਾਣੀ ਲਾਈ ਜਾਂਦਾ। ਹੁਣ ਜੇ ਇੱਕ ਖੇਤ ਉੱਠ ਗਿਆ, ਦੂਜਾ ਨਹੀਂ ਜਾਂਦਾ। ਅਤੇ ਜੇ ਜਾਣਾ ਮੋਟਰਸਾਈਕਲ 'ਤੇ ਜਾਣਾ ਜਾਂ ਗੱਡੀਆਂ ਲਈਆਂ ਵੀਆਂ, ਹੁਣ ਗੱਡੀਆਂ 'ਤੇ ਜਾਂਦੇ ਆ। ਸੀ ਇਹ ਕੰਮ ਪਹਿਲਾਂ? ਜਿਹੜੇ ਆਪਣੇ ਪੁਰਾਣੇ ਬੰਦੇ ਬੈਠੇ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਜਿਹੜੀਆਂ ਗੱਲਾਂ ਅੱਜ ਆਪਣੇ ਬੱਚੇ ਕਰਦੇ ਆ, ਉਹ ਗੱਲਾਂ ਸੀਗੀਆਂ ਪਹਿਲਾਂ? ਅਤੇ ਜੇ ਪਹਿਲਾਂ ਜਿਵੇਂ ਪਹਿਲਾਂ ਕੰਮ ਕਰਦੇ ਸੀ ਨਾ, ਅੱਜ ਤੋਂ ਚ ਚਾਲੀ ਪੰਜਾਹ ਸਾਲ ਪਹਿਲਾਂ ਕਰਦੇ ਹੁੰਦੇ ਸੀ, ਚਾਲੀ ਸਾਲ ਉਦੋਂ, ਜੇ ਅੱਜ ਉਹ ਮੁੰਡਿਆਂ ਨੇ ਆਪਣਿਆਂ ਨੇ ਕੰਮ ਕਰਨੇ ਹੋਣ ਨਾ, ਅਤੇ ਲਾ ਲਓ ਹਿਸਾਬ ਵੀ ਉਹ ਮੈਨੂੰ ਤਾਂ ਮੈਂ ਤਾਂ ਵੀ ਦੂਜੇ ਦਿਨ ਉੱਠਦੇ ਨਹੀਂ ਉਹ। ਸਾਰੀ ਦਿਹਾੜੀ ਮ ਗਰਮੀ ਦੇ ਵਿੱਚ ਮੱਕੀ ਗੁੱਡਣੀ, ਕਪਾਹ ਗੁੱਡਣੀ, ਮੱਕੀ ਗੁੱਡਣੀ, ਨਰਮਾ ਗੁੱਡਣਾ, ਪਾਣੀ ਲਾਉਣਾ ਕੱਸੀਆਂ ਦੇ।
ਅਤੇ ਸਿਆਲ ਦੇ ਵਿੱਚ ਕਣਕਾਂ ਗੁੱਡਣੀਆਂ, ਫਿਰ ਉਹ ਵੱਢੀ ਵਾਢੀ ਕਰਨੀ, ਫਿਰ ਉਹ ਮੰਡਲੀਆਂ ਲਾਉਣੀਆਂ, ਮੰਡਲੀਆਂ ਲਾ ਕੇ ਸਿਰ 'ਤੇ ਢੋਣੀਆਂ, ਫਿਰ ਉਹ ਜਾਂ ਗੱਡਿਆਂ ਨਾਲ ਲਿਆਉਂਦੇ ਰਹੇ। ਇਹ ਜਿਹੇ ਕੰਮ ਕਰ ਲੈਂਦੇ ਹੁਣ ਵਾਲੇ ਬੱਚੇ? ਪਹਿਲੀ ਗੱਲ ਤਾਂ ਆਪਣਾ ਯਾਰ ਪਰਿਵਾਰ ਹੀ ਬਹੁਤ ਘੱਟ ਗਿਆ। ਜ਼ਿਮੀਂਦਾਰ ਦੇ ਵੱਸ ਦਾ ਰੋਗ ਵੀ ਨਹੀਂ ਹੈ, ਪਰ ਇੱਕ ਇੱਕ ਕਸੂਰ ਆ ਜਿਹੜਾ ਆਪਾਂ ਮਾਮਲਾ ਵਧਾਉਂਦੇ ਹਾਂ। ਥੋੜ੍ਹੀ ਕਰ ਲਓ ਯਾਰ ਖੇਤੀ, ਜ਼ਰੂਰੀ ਤਾਂ ਨਹੀਂ ਵੀ ਆਪਾਂ ਪੰਜ ਪੰਜ ਟਰੈਕਟਰ, ਛੇ ਛੇ ਟਰੈਕਟਰ ਹੀ ਰੱਖਣੇ ਆ। ਥੋੜ੍ਹੀ ਕਰ ਲਓ ਯਾਰ, ਉਨੇ ਪੈਸੇ ਆਪਾਂ ਨੂੰ ਉਨੇ 'ਚ ਥੋੜ੍ਹੀ 'ਚੋਂ ਬਚ ਜਾਣੇ ਆ। ਖਾਣੀ ਤਾਂ ਆਪਾਂ ਰੋਟੀ ਹੋਈ ਆ। ਕਿੱਧਰ ਜਾਣਾ ਯਾਰ ਪੈਸੇ ਕਾਲੇ ਕਾਗਜ਼ ਕਰ ਕਰਕੇ ਕਿੱਧਰ ਜਾਣਾ ਆਪਾਂ ਪੈਸਾ? ਬੰਦੇ ਦੀ ਜ਼ਿਮੀਂਦਾਰ ਦੀ ਤਾਂ ਆਈ ਚਲਾਈ ਚੱਲੀ ਜਾਵੇ, ਵਧੀਆ ਰੋਟੀ ਘਰੇ ਆਪਦੇ ਖਾਈ ਜਾਵੇ, ਸਾਰੇ ਉਹਦੇ ਬੰਦੇ ਕੰਮ ਕਰਦੇ ਹੋਣ, ਉਹਦੇ ਹੱਕ 'ਚ ਹੋਣ, ਸਾਰਿਆਂ ਦਾ ਇਕੱਠਾ ਹੋਵੇ, ਏਕਾ ਥਵਾਕ ਹੋਵੇ, ਉੱਥੇ ਤਾਂ ਭਲਾ ਜਾਇਦਾਦ ਵੀ ਥੋੜ੍ਹੀ ਹੋਵੇ ਅਤੇ ਚਾਹੇ ਪੈਸਾ ਵੀ ਥੋੜ੍ਹਾ ਹੋਵੇ, ਰੋਟੀ ਅਣਖ ਦੀ ਖਾਂਦਾ ਹੋਵੇ ਬੰਦਾ। ਇਹ ਚੀਜ਼ਾਂ ਪਾਸ ਹੈ। ਕਮਾ ਚਲੋ ਮੰਨ ਲੈਂਦੇ ਆਪਾਂ ਕਮਾਈ ਚਲੋ ਯਾਰ ਕਰਕੇ ਫੇਰ ਕੀ ਕਰਾਂਗੇ? ਅੱਜ ਆਪਾਂ ਅੱਜ ਇੰਨੇ ਪੈਸੇ ਕਮਾ ਲਓ, ਅੱਜ ਓਨੇ ਪੈਸੇ ਕਮਾ ਲਏ, ਅੱਜ ਉੱਥੋਂ ਐਂ ਕਰ ਲਿਆ, ਐਂ ਕਰ ਲਿਆ, ਇਹ ਕੀ ਕਰਾਂਗੇ ਆਪਾਂ ਯਾਰ? ਕੁਛ ਨਹੀਂ ਰਹਿ, ਇੱਥੇ ਹੀ ਜਾਣਾ ਸਭ ਕੁਛ। ਜ਼ਿੰਦਗੀ ਨੂੰ ਸੌਖੀ ਰੱਖੋ ਆਪਦੀ ਜਾਨ ਨੂੰ। ਅਤੇ ਪਰ ਉਹ ਮੋਦੀ ਵਰਗੇ ਕਹਿੰਦੇ ਨਾ ਰਹਿ ਜਾਣ ਵੀ ਜ਼ਿਮੀਂਦਾਰ ਤੁਹਾਡੇ ਆਹ ਕੁਛ ਕਰਦੇ ਆ। ਪਰ ਜ਼ਿਮੀਂਦਾਰ ਸਾਰੇ ਵੀ ਨਹੀਂ ਇਸ ਕੰਮ ਵਾਲੇ ਵਿੱਚ, ਕੰਮ ਵਾਲੇ ਬੰਦੇ ਬਹੁਤ ਆ। ਉਹ ਕੰਮ ਵਾਲੇ ਬੰਦਿਆਂ ਨੂੰ ਥੋੜ੍ਹੇ ਬੰਦੇ ਫੁਕਰੇ ਜਿਹੜੇ ਜੱਟ ਜ਼ਿਮੀਂਦਾਰ ਆ, ਉਹ ਬਦਨਾਮ ਕਰਦੇ ਆ। ਆਪਦੇ ਬੱਚਿਆਂ ਨੂੰ ਆਪਾਂ ਸਮਝਾ ਕੇ ਰੱਖੀਏ, ਜਦੋਂ ਵੀ ਜਾਣਾ ਅਨੰਦਪੁਰ ਜਾਣਾ, ਸਰਹੰਦ ਜਾਣਾ, ਦਮਦਮਾ ਸਾਹਿਬ ਜਾਣਾ, ਅੰਮ੍ਰਿਤਸਰ ਨੂੰ ਜਾਣਾ, ਉਦੋਂ ਆਪਦੇ ਬੱਚਿਆਂ ਨੂੰ ਪੂਰਾ ਸਮਝਾਓ ਵੀ ਮੋਟਰਸਾਈਕਲ ਨਹੀਂ ਪੁੱਤ ਭਜਾਉਣਾ, ਜਾਂ ਪਟਾਕੇ ਨਹੀਂ ਮਾਰਨੇ, ਜਾਂ ਟਰੈਕਟਰਾਂ ਦੇ ਟੋਚਨ ਨਹੀਂ ਪਾਉਣੇ। ਆਪਾਂ ਇਹ ਕੰਮ ਨਹੀਂ ਕਰਨੇ, ਆਪਣਾ ਕੰਮ ਨਹੀਂ ਜ਼ਿਮੀਂਦਾਰਾਂ ਦਾ, ਇਹ ਕੰਮ ਫੁਕਰਿਆਂ ਦਾ, ਫੁਕਰੇ ਜੱਟਾਂ ਦਾ ਕੰਮ ਹੈ। ਅੱਜ ਮੋਦੀ ਕੀ ਕਹਿ ਰਿਹਾ ਤਾਂ ਹੀ ਨਹੀਂ ਮੰਨਦਾ। ਵੇਖੋ ਆਪਣਾ ਡੱਲੇਵਾਲ ਸਾਹਿਬ ਪਏ ਆ, ਅੱਜ ਸੱਠ ਪੰਜਾਹ ਸੱਠ ਦਿਨ ਹੋ ਗਏ ਮੌਤ ਦੇ ਮੂੰਹ 'ਚ ਪਏ ਆ। ਉਹ ਕਿਹਦੀ ਖਾਤਰ? ਉਹ ਆਪਣੀ ਖਾਤਰ ਹੀ ਪਏ ਆ। ਜੇ ਆਪਾਂ ਸਿਆਣੇ ਹੋਈਏ ਅਤੇ ਆਪਾਂ ਇੰਨੇ ਕਰਜ਼ੇ ਆਪਾਂ ਸਿਰ ਨਾ ਚੜਾਈਏ ਅਤੇ ਇਸ ਤਰ੍ਹਾਂ ਦੇ ਕਾਰਜ ਨਾ ਕਰੀਏ, ਕੀ ਹੱਥ ਸੀ ਮੋਦੀ ਦੀ ਆਹ ਕੰਮ ਕਰ ਜਾਂਦਾ। ਮੋਦੀ ਨੇ ਆਪਣੀਆਂ ਸਾਰੀਆਂ ਸਕੇਲਾਂ ਦੇਖ ਲਈਆਂ, ਉਹਨਾਂ ਕੋਲੇ ਵੀਡੀਓ ਬਣ ਬਣ ਜਾਂਦੀਆਂ ਟਰੈਕਟਰਾਂ ਦੀਆਂ। ਹਾਂ, ਉਹ ਕਹਿੰਦੇ ਵੀ ਐਡੇ ਐਡੇ ਚਾਰ ਚਾਰ ਟਰੈਕਟਰ ਆਪਣੇ ਆਉਂਦੇ ਨਾ ਘਰਾਂ ਦੇ ਵਿੱਚ, ਉਹ ਲਿਖਤ ਕਰਨ ਆਉਂਦੇ ਆ ਆਪਣੇ, ਤੇਰੇ ਟਰੈਕਟਰ ਕਿੰਨੇ ਆ, ਫਰਿੱਜ ਕਿੱਥੇ ਆ, ਟਰਾਲੀ ਕਿੰਨੀ ਆ, ਤੇਰੇ ਕੋਲ ਬੈੱਡ ਕਿੰਨੇ ਆ, ਤੇਰੇ ਕੋਲ ਕੂਲਰ ਕਿੰਨਾ ਕਿੰਨੇ ਆ, ਤੇਰੇ ਏ ਸੀ ਲੱਗਿਆ। ਇਹੋ ਜਿਹੀਆਂ ਗੱਲਾਂ ਉਹ ਸਾਰੀਆਂ ਲਿਖਦੇ ਆ। ਲਿਖ ਕੇ ਫਿਰ ਅਗਾਂਹ ਪਹੁੰਚਦੀਆਂ ਮੋਦੀ ਕੋਲ ਵੀ ਕਿਸੇ ਘਰ ਦੇ ਵਿੱਚ ਕੋਈ ਨਹੀਂ ਹੈ ਵੀ ਜਿੱਥੇ ਇਹ ਸਹੂਲਤ ਨਹੀਂ ਹੈ। ਪੈਸਾ ਆਪਾਂ ਨੂੰ ਉਹ ਕੀ ਦੇਵੇ? ਪੈਸਾ ਤਾਂ ਉਹੀ ਦੇਣਾ ਵੀ ਜੇ ਆਪਾਂ ਗਰੀਬ ਹੋਈਏ।
ਸਾਧ ਸੰਗਤ, ਇਸ ਕਰਕੇ ਪੰਜਾਬ ਰਾਜਾ, ਰਾਜਾ ਪੰਜਾਬ। ਆਪਣੇ ਮੁੰਡੇ ਬਾਹਰ ਗਏ ਵੇ ਆ, ਬਹੁਤ ਸੋਹਣਾ ਕੰਮ ਕਰਦੇ ਆ ਉੱਥੇ, ਵਧੀਆ। ਜੇ ਉੱਥੇ ਆਹ ਕੁਛ ਨਹੀਂ ਹੈ ਜਿਹੜਾ ਕੁਛ ਇੱਥੇ ਇੰਡੀਆ 'ਚ, ਆਪਣੇ ਪੰਜਾਬ 'ਚ ਹੈ। ਬਾਹਰ ਨਹੀਂ, ਮੈਂ ਤਾਂ ਦੋਏ ਤਿੰਨੇ ਦੇਸ਼ ਦੇਖ ਲਏ ਆ, ਨਹੀਂ ਹੈ ਆਹ ਕੁਛ ਉੱਥੇ। ਨਾ ਉੱਥੇ ਗੱਡੀਆਂ ਭੱਜਦੀਆਂ, ਨਾ ਉੱਥੇ ਟਰੈਕਟਰ ਟੋਚਨ ਪੈਂਦੇ ਆ, ਨਾ ਉੱਥੇ ਬੁਲਟ ਦੇ ਪਟਾਕੇ ਪੈਂਦੇ ਆ। ਕੋਈ ਇੱਕ ਦਿਨ ਪਾ ਕੇ ਦਿਖਾਵੇ ਉੱਥੇ। ਅਤੇ ਨਾ ਪੁਲਿਸ ਕੁੱਟਦੀ ਨਹੀਂ, ਉਹ ਫੜ ਕੇ ਲਿਜਾਊ, ਸਮਝਾ ਕੇ ਤੈਨੂੰ ਘਰੇ ਛੱਡ ਕੇ ਜਾਊਗੀ। ਇੰਨੇ ਕਾਨੂੰਨ ਸਖਤ ਆ ਉਹਨਾਂ ਦੇ। ਉਹ ਅੱਜ ਕਾਨੂੰਨਾਂ ਦੇ ਆਸਰੇ 'ਤੇ ਇੱਕ ਦੇਸ਼ ਕਿੱਥੋਂ ਤਾਈਂ ਚੌ ਚੜ੍ਹ ਗਏ। ਅਤੇ ਜੇ ਘਰ ਆਪਦੇ ਪੂਰਾ ਕੰਮ ਕਰੇ, ਸਹੀ ਤਰੀਕੇ ਨਾਲ ਕੰਮ ਕਰੇ, ਡਿਸਿਪਲਨ ਦੇ ਵਿੱਚ ਰਵੇ, ਅਤੇ ਅੱਜ ਉਹ ਘਰ ਵੀ ਪਾਸ ਹੈ। ਕਦੇ ਸਿਰ ਕਰਜ਼ਾ ਨਹੀਂ ਚੜ੍ਹਦਾ ਉਸ ਜ਼ਿਮੀਂਦਾਰ ਦੇ, ਜਿਹੜਾ ਬੰਦਾ ਪੂਰਾ ਆਪਦੇ ਸਾਰੇ ਘਰ ਨੂੰ ਐਂ ਪੂਰਾ ਮੁੱਠੀ 'ਚ ਬੰਨ੍ਹੀ ਬੈਠਾ। ਇੱਕ ਆਰੀ 'ਤੇ ਸੌ ਕੰਮ ਆ। ਅੱਗੇ ਕਹਿੰਦੇ ਹੁੰਦੇ ਸੀ ਇੱਕ ਆਰੀ ਹੋਵੇ ਜਿਹਨੇ ਕੰਮ ਦੱਸਣਾ ਸਵੇਰ ਨੂੰ ਸਾਰਿਆਂ ਨੂੰ ਵੀ ਕੱਲ੍ਹ ਨੂੰ ਆਪਾਂ ਆਹ ਕਰਨਾ, ਪਰਸੋਂ ਨੂੰ ਆਪਾਂ ਆਹ ਕਰਨਾ, ਅੱਜ ਆਪਾਂ ਆਹ ਕਰਨਾ, ਰਾਤ ਨੂੰ ਆਪਾਂ ਆਹ ਕਰਨਾ। ਉਹ ਆਰੀ ਇੱਕ ਦੱਸਦਾ ਹੁੰਦਾ ਸੀ। ਹੁਣ ਆਪਾਂ ਕਿਸੇ ਦੀ ਨਹੀਂ ਸੁਣਦੇ। ਜੇ ਕੋਈ ਦੋ ਭਰਾ ਹੈ ਤਾਂ ਪਹਿਲੀ ਗੱਲ ਤਾਂ ਉਹ ਇਕੱਠੇ ਹੀ ਨਹੀਂ ਰਹਿੰਦੇ। ਕੋਈ ਬਿਰਲੇ ਘਰ ਹੀ ਆ ਜਿਹੜੇ ਆਪਾਂ ਇਕੱਠੇ ਰਹਿੰਦੇ ਹਾਂ। ਆਪਾਂ ਉਹਨਾਂ ਜ਼ਿਮੀਂਦਾਰਾਂ ਦਾ ਨਾਲ ਦੇਈਏ ਜਾ ਕੇ, ਹਾਂ, ਉਹਨਾਂ ਦੇ ਨਾਲ ਰਹੀਏ, ਇਕੱਠੇ ਹੋਈਏ, ਧਰਨਿਆਂ ਦੇ ਵਿੱਚ ਬੈਠਣਾ ਚਾਹੀਦਾ, ਕਿਉਂਕਿ ਐਮ ਐਸ ਪੀ ਮਿਲ ਜਾਵੇ ਫਿਰ ਆਪਣੀਆਂ ਫਸਲਾਂ ਵਿਕਣਗੀਆਂ। ਨਹੀਂ ਮੋਦੀ ਪੂਰੇ ਸ਼ਿਕੰਜੇ ਕਸੀ ਆਉਂਦਾ, ਪੂਰੇ ਸ਼ਿਕੰਜੇ ਫੁੱਲ। ਹੁਣ ਆਪਾਂ ਬਚ ਕੇ ਚੱਲਣਾ। ਦੇਖੋ ਕਿਵੇਂ ਹੁਣ ਮੂਹਰਲਾ ਜਿਹੜਾ ਆਉਣ ਵਾਲਾ ਸਮਾਂ ਨਾ, ਸਾਧ ਸੰਗਤ ਅੱਜ ਮੇਰੀ ਗੱਲ ਕਹੀ ਹੋਈ ਯਾਦ ਰੱਖਿਓ, ਬਹੁਤ ਮਾੜਾ ਸਮਾਂ ਮੂਹਰੇ ਆ ਰਿਹਾ, ਬਹੁਤ ਜ਼ਿਆਦਾ ਮਾੜਾ। ਲੁੱਟਾਂ ਖੋਹਾਂ ਦਾ ਸਮਾਂ ਬਣਦਾ ਜਾ ਰਿਹਾ। ਆਪਣੇ ਉੱਤੇ ਪੂਰੇ ਸ਼ਿਕੰਜੇ ਕਸੇ ਜਾ ਰਹੇ ਆ। ਇੱਕ ਪਿੰਡ ਦੇ ਵਿੱਚ ਵਿੱਚ ਦੇਖ ਲਓ ਕਿੰਨੇ ਭਈਏ ਅਤੇ ਕਿੰਨੇ ਉਹਨਾਂ ਦੇ ਬੱਚੇ ਆ, ਅਤੇ ਆਪਣੇ ਬੱਚੇ ਹੈ ਨਹੀਂ ਇੱਥੇ। ਕਿਸੇ ਭਈਏ ਨੂੰ ਤੁਸੀਂ ਮੈਨੂੰ ਘੂਰ ਕੇ ਦਿਖਾ ਦਿਓ, ਫਿਰ ਤੁਹਾਨੂੰ ਦੱਸਣਗੇ ਪਤਾ। ਇਹਨਾਂ ਨਾਲ ਉਨੀ ਬੋਲ ਚਾਲ ਰੱਖੋ ਜਿੰਨੀ ਕੁ ਆਪਣੀ ਪੁੱਗਦੀ ਆ। ਬਾਹਰੇ ਬਾਹਰ, ਨੇੜੇ ਅੰਦਰ ਨਾ ਘਰ ਦੇ ਵਿੱਚ ਇਹਨਾਂ ਨੂੰ ਵਾੜੋ। ਜੇ ਕਿਸੇ ਮੇਰੇ ਵੀਰ ਦਾ ਰੱਖਿਆ, ਉਹਨੂੰ ਕਹ ਚੱਲ ਮੋਟਰ 'ਤੇ, ਰੋਟੀ ਪਾਣੀ ਤੇਰੀ ਉੱਥੇ ਆਊਗੀ। ਖੇਤੀ ਦਾ ਕੰਮ ਕਰਾਉਣਾ ਤੇਥੋਂ, ਘਰ ਦਾ ਕੰਮ ਬੁੜੀਆਂ ਨੂੰ ਕਹ ਆਪਦੇ ਪੰਜਾਬੀ ਕੁੜੀ ਬੁੜੀਆਂ ਰੱਖੋ, ਪੰਜਾਬੀ ਬੰਦੇ ਰੱਖੋ। ਜੇ ਇੱਕ ਘਰੇ ਕੋਈ ਆਪਣਾ ਪੋਚਾ ਲਾਉਣਾ ਜਾਂ ਕੋਈ ਘਰੇ ਕਾਰਜ ਕਰਨੇ, ਪੰਜਾਬੀ ਬੰਦਿਆਂ ਤੋਂ ਕਰਾਓ। ਆਪਾਂ ਸਮਝਣਾ ਇਸ ਗੱਲ ਨੂੰ।
ਲੁਧਿਆਣੇ ਦੀਆਂ ਰੋਜ਼ ਦੀਆਂ ਰੋਜ਼ ਖਬਰਾਂ ਜਿਹੜੀਆਂ ਆਪਾਂ ਨੂੰ ਨੈੱਟ 'ਤੇ ਨਹੀਂ ਆਉਂਦੀਆਂ, ਅਤੇ ਕਦੇ ਪੜ੍ਹ ਕੇ ਦੇਖੋ ਅਤੇ ਕਦੇ ਸੁਣ ਕੇ ਦੇਖੋ ਉਹ ਕੀ ਕੁਛ ਕਰ ਰਹੇ ਆ ਇਹ। ਹੁਣ ਇਹ ਖੇਤਾਂ 'ਚ ਨਹੀਂ ਰਹਿੰਦੇ, ਪਰਿਵਾਰਾਂ ਲੈ ਕੇ ਘਰਾਂ 'ਚ ਬੈਠੇ ਆ, ਕੋਠੀਆਂ 'ਚ। ਨਾ ਫਿਰ ਆਪਾਂ ਇਹਨਾਂ ਨੂੰ ਚਾਰ ਸਾਲ ਬਾਅਦ ਉਠਾ ਸਕਦੇ ਹਾਂ। ਜਿਹਦੇ ਦੋ ਬੱਚੇ ਆ, ਮੈਂ ਤਾਂ ਇਹ ਗੱਲ ਹੀ ਉਹਨੂੰ ਕਹਿੰਦਾ ਵੀ ਉਹਨੂੰ ਕਹਿ ਵੀ ਇੱਕ ਇੱਥੇ ਰਹੋ, ਇੰਡੀਆ ਰਹੋ, ਇੱਕ ਬਾਹਰ ਚਲਿਆ ਜਾਓ, ਠੀਕ ਆ। ਜੇ ਬਾਹਰ ਆਪਣੇ ਬੱਚੇ ਨਾ ਜਾਂਦੇ, ਅੱਜ ਜਿਹੜੇ ਟਰੈਕਟਰ ਆਪਾਂ ਚਾਰ ਚਾਰ ਪੰਜ ਪੰਜ ਲਈ ਫਿਰਦੇ ਆ ਨਾ, ਇਹ ਟਰੈਕਟਰ ਨਹੀਂ ਆਉਣੇ ਸੀ। ਇੱਥੋਂ ਵਾਲੀ ਖੇਤੀ ਨਾਲ ਘਰ ਪੂਰੇ ਨਹੀਂ ਹੁੰਦੇ ਆਪਣੇ। ਮੋਦੀ ਕਹਿੰਦਾ ਜੇ ਜ਼ਿਮੀਂਦਾਰ ਤਕੜੇ ਕਰਤੇ ਨਾ, ਇਹ ਤਾਂ ਲੋਟ ਅੱਜ ਨਹੀਂ ਆਉਂਦਾ ਪੰਜਾਬ। ਅਤੇ ਜੇ ਇਹਨਾਂ ਨੂੰ ਪੂਰਾ ਸਾਰਾ ਕੁਛ ਦੇ ਤਾ ਤਾਂ ਫਿਰ ਇਹ ਕੀ ਕਰਨਗੇ ਆਪਣੇ ਨਾਲ। ਹੁਣ ਦੇਖੋ ਤੁਸੀਂ ਬਿਹਾਰ, ਯੂਪੀ, ਹੋਰ ਆ ਜਿੰਨੇ ਸੂਬੇ ਆ ਜਿੱਥੇ ਭਈਏ ਆਉਂਦੇ ਆ, ਇਹ ਭਈਏ ਉਹਨਾਂ ਨੂੰ ਕੁਛ ਨਹੀਂ ਕਹਿੰਦੇ, ਨਾ ਇਹ ਭਈਆਂ ਨੂੰ ਕੁਛ ਕਹਿੰਦੇ, ਨਾ ਭਈਏ ਇਹਨਾਂ ਦੇ ਮੂਹਰੇ ਬੋਲਦੇ ਆ। ਇੱਕ ਪੰਜਾਬ ਆ ਜਿਹੜਾ ਅਣਖੀ ਆ, ਉਹਨਾਂ ਦੇ ਤਾਂ ਹੀ ਆਪਾਂ ਰੜਕਦੇ ਹਾਂ। ਹੁਣ ਤਾਂ ਜੰਮਦੇ ਨੂੰ ਮਾਰਦੇ ਆ, ਮਤਲਬ ਜੰਮਦੇ ਨੂੰ ਮਾਰਨ ਦਾ ਮਕਸਦ ਕੀ ਆ ਪਤਾ? ਜਿਹੜਾ ਕੋਈ ਬੰਦਾ ਮੋਟੀਵੇਟ ਗੱਲਾਂ ਕਰਦਾ ਨਾ ਜਾਂ ਪੰਜਾਬ ਨੂੰ ਸਿੱਧੇ ਰਾਹ ਪਾਉਂਦਾ ਵਾ, ਉਹ ਤਾਂ ਇਹਨਾਂ ਦਾ ਲਿਆ ਹੀ ਪਿਆ, ਥੋੜ੍ਹੇ ਚਿਰ 'ਚ ਹੀ ਕਰ ਦਿੰਦੇ ਆ ਕੰਮ ਇਹ, ਇਹਨਾਂ ਨੇ ਛੱਡਣਾ ਨਹੀਂ। ਆਹ ਦੇਖ ਲਓ ਤੁਸੀਂ ਸਿੱਧੂ ਮੂਸੇਵਾਲਾ, ਦੀਪ ਸਿੱਧੂ, ਉਹ ਡਿਬਰੂਗੜ੍ਹ, ਅੰਮ੍ਰਿਤਪਾਲ ਡਿਬਰੂਗੜ੍ਹ ਮਾਰਿਆ ਪਿਆ, ਦੇਖ ਲਾ ਸਿੱਟਿਆ ਪਿਆ, ਸੰਤ ਭਿੰਡਰਾਂ ਵਾਲੇ ਸੀ। ਇਹਨਾਂ ਨਾਲ ਕੋਈ ਆਪਣੀ ਖਿਝ ਨਹੀਂ ਹੈ। ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਕਿਉਂ ਸਿੱਟਿਆ? ਕਿਉਂਕਿ ਪੰਜਾਬ ਨੂੰ ਠਾ ਰਿਹਾ ਸੀ, ਨਸ਼ੇ ਛਡਾਉਂਦਾ ਸੀ, ਅੰਮ੍ਰਿਤ ਛਕਾਉਂਦਾ ਸੀ, ਗੁਰੂ ਵਾਲੇ ਬਣਾਉਂਦਾ ਸੀ, ਆਪਦੇ ਘਰੇ ਵਾੜਦਾ ਸੀ, ਤਾਂ ਉਹ ਡਿਬਰੂਗੜ੍ਹ ਠੋਕਿਆ ਇਹਨਾਂ ਨੇ। ਪਰ ਆਪਣਾ ਪੰਜਾਬੀ ਪੂਰੀ ਅਣਖ 'ਚ ਰਹਿੰਦਾ, ਪੂਰੀ ਗੈਰਤ ਦੇ ਵਿੱਚ ਹੈ। ਆਪਾਂ ਤਾਂ ਇਹ ਕਹਿੰਦੇ ਹਾਂ ਮਿੱਤਰੋ, ਪੂਰੇ ਆਪਦਾ ਸੋਚ ਸਮਝ ਕੇ ਚੱਲੋ, ਆਪਣੇ ਬੱਚਿਆਂ ਨੂੰ ਸਮਝਾ ਕੇ ਰੱਖੋ ਵੀ ਨਹੀਂ ਪੁੱਤ ਆਪਾਂ ਆਹ ਕੰਮ ਨਹੀਂ ਕਰਨੇ। ਜੇ ਆਪਾਂ ਅਨੰਦਪੁਰ ਸਾਹਿਬ ਜਾਂਦੇ ਹਾਂ, ਦੇਖੋ ਕੈਸਾ ਆਪਣਾ ਗੁਰੂ ਘਰ ਆ, ਸੱਚੇ ਪਾਤਸ਼ਾਹ ਨੇ ਕਿੱਡੇ ਕਿੱਡੇ ਕੌਤਕ ਰਚੇ ਆ ਉੱਥੇ। ਆ ਪਟਾਕੇ ਪਾਉਣ ਨੂੰ ਨਹੀਂ ਸੀ ਰਚੇ, ਉਹ ਤਾਂ ਇੱਕ ਜਰਾ ਜਰਾ ਮਿੱਟੀ ਦਾ ਕਣਕਾ ਕਣਕਾ ਸਤਿਗੁਰੂ ਜੀ ਦਾ ਰਿਣੀ ਹੈ। ਇਸ ਤਰ੍ਹਾਂ ਪਤਾ ਲੱਗੇ ਵੀ ਹਾਂ ਗੁਰੂ ਕੇ ਸਿੱਖ ਪਹੁੰਚੇ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ। ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਲੰਗਰ ਤੁਹਾਡੇ ਸੰਗਤਾਂ ਦੇ ਲਈ ਕਿੰਨੇ ਕਿੰਨੇ ਲੰਗਰ ਲੱਗੇ ਹੁੰਦੇ ਆ ਯਾਰ, ਤਕਲੀਫ ਹੀ ਨਹੀਂ ਤੁਹਾਨੂੰ ਕੋਈ, ਜਿੱਥੇ ਮਰਜ਼ੀ ਤੱਤਾ ਪਾਣੀ ਲੈ ਲਓ, ਠੰਡਾ ਲੈ ਲਓ, ਸਾਰੇ ਥਾਈਂ ਪੂਰੀਆਂ ਸਹੂਲਤਾਂ ਹੁੰਦੀਆਂ ਲੰਗਰਾਂ 'ਚ, ਕਮੀ ਕਿਸੇ ਗੱਲ ਦੀ ਨਹੀਂ ਮੇਰੇ ਵੀਰ। ਪੂਰਾ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਯਾਰ ਆਪਾਂ ਚੱਲਿਆ ਕਰੋ ਉੱਥੇ, ਹਰ ਇੱਕ ਗੁਰਸਿੱਖ ਦਾ ਫਰਜ਼ ਬਣਦਾ।
ਕੋਈ ਕਿਸੇ 'ਤੇ ਆਪਾਂ ਇਹ ਨਹੀਂ ਕਰਦੇ ਵੀ ਆਪਾਂ ਵੀ ਅਸੀਂ ਲਾਉਣੇ ਆ, ਆਪਾਂ ਲਾਉਣੇ ਆ ਗੁਰੂ ਸਾਹਿਬ ਦੀ ਵਡਿਆਈ ਨੂੰ, ਸੱਚੇ ਪਾਤਸ਼ਾਹ ਦੇ ਨੂੰ, ਮਹਾਰਾਜ ਤੇਰੇ ਸਿੱਖ ਆਂ, ਤੇਰਾ ਵਿਰਸਾ, ਤੁਸੀਂ ਇਹ ਕਾਰਜ ਕਰੇ ਆ ਪਹਿਲਾਂ, ਤਾਂ ਅਸੀਂ ਇਹ ਕਰਨ ਲੱਗੇ ਹਾਂ। ਸਾਡਾ ਰੋਡ ਦੇ ਉੱਤੇ ਹੁੰਦਾ ਲੰਗਰ, ਅਸੀਂ ਦੇਣੇ ਆ ਵੀ ਆਪਣੇ ਜਿਹੜੇ ਬੱਚੇ ਆਪਣੇ ਕੀ ਕੰਮ ਕਰਦੇ ਆ। ਟਰੈਕਟਰ ਇੱਧਰ ਨੂੰ ਲੈ ਗਏ, ਉੱਧਰ ਨੂੰ ਲੈ ਗਏ, ਹੁਣ ਹਟਿਆ ਪਰਦੇ 'ਚੋਂ ਵੀ ਪੂਰਾ ਇਹ ਭਗਵੰਤ ਮਾਨ ਨੇ ਕਹਿ ਕੇ ਵੀ ਵੇਖੋ ਰੋਡ ਦੇ ਉੱਤੇ ਜਾਂਦੇ ਇੰਨੇ ਭਜਾਉਂਦੇ ਆ, ਕੋਈ ਬੰਦਾ ਥੱਲੇ ਆ ਗਿਆ, ਬੰਦੇ ਮੌਤਾਂ ਹੁੰਦੀਆਂ, ਫਿਰ ਬਦਨਾਮੀ ਹੁੰਦੀ ਆ, ਬਾਹਰੋਂ ਤਸਵੀਰਾਂ ਆਪਣੀਆਂ ਬਾਹਰ ਜਾਂਦੀਆਂ, ਬਾਹਰਲੀਆਂ ਪਾਤਸ਼ਾਹੀਆਂ ਗੌਰਮੈਂਟਾਂ ਫਿਰ ਜਿਨ੍ਹਾਂ ਨੇ ਆਪਣਾ ਪੱਖ ਕਰਨਾ ਹੁੰਦਾ ਆਪਣੇ ਪੱਖ ਤੋਂ ਬਾਹਰ ਹੋ ਜਾਂਦੇ ਆ ਉਹ, ਵੀ ਇਹ ਤਾਂ ਆਪ ਹੀ ਦੇਖੋ ਕੀ ਹਾਲ ਕਰੀ ਜਾਂਦੇ ਆ। ਪੂਰੇ ਸਿਆਣੇ ਬਣ ਕੇ ਆਪਾਂ ਦਿਖਾਉਣਾ, ਜਿਵੇਂ ਕਹਿੰਦੇ ਨਾ ਬਜ਼ੁਰਗ ਕੋਈ ਚੰਗਾ ਕਿਸੇ ਦੇ ਘਰ ਦਾ ਕਹਿਣਾ, ਨਾ ਪੁੱਤ ਜੇ ਤੂੰ ਬਾਹਰ ਜਾਵੇਂ ਨਾ ਤਾਂ ਤੈਨੂੰ ਲੋਕ ਕਹਿਣਗੇ ਵੀ ਕਿੰਨਾ ਦਾ ਬੱਚਾ ਇਹ। ਜੇ ਤੂੰ ਪ੍ਰੇਮ ਨਾਲ ਸਤਿਕਾਰ ਨਾਲ ਕਿਸੇ ਨੂੰ ਬੋਲੇਗਾ ਅਤੇ ਬੁਲਾਏਗਾ ਅਤੇ ਨਾਂ ਉੱਚਾ ਆਪਦੇ ਦਾਦੇ ਪੜਦਾਦੇ ਦਾ, ਆਪਦੇ ਮਾਤਾ ਪਿਤਾ ਦਾ ਕਰੇਗਾ, ਆਪਦੇ ਭੈਣਾਂ ਭਾਈਆਂ ਦਾ ਕਰੇਗਾ। ਜੇ ਤੂੰ ਕਿਸੇ ਦੇ ਮੂਹਰੇ ਬੋਲੇਗਾ, ਕਿਸੇ ਨੂੰ ਗਾਲ ਦੁੱਪੜ ਕੱਢੇਗਾ, ਨਜਾਇਜ਼ ਕੰਮ ਕਰੇਗਾ, ਬੇਇੱਜ਼ਤੀ ਸਾਰੇ ਪਰਿਵਾਰ ਦੀ, ਅਗਲਾ ਕਹਿੰਦਾ ਕਿੰਨਾ ਦਾ ਇਹ। ਇਸ ਕਰਕੇ ਆਪਾਂ ਸਾਧ ਸੰਗਤ ਆਪਾਂ ਆਪ ਸਾਰੇ ਪਹਿਲਾਂ ਸਮਝ ਗਏ, ਫਿਰ ਆਪਾਂ ਅਗਾਂਹ ਸਰਕਾਰਾਂ ਨੂੰ, ਜੇ ਆਪਾਂ ਹੀ ਪੂਰੇ ਡਿਸਪਲਿਨ ਦੇ ਵਿੱਚ ਆ, ਸਰਕਾਰ ਦੀ ਕਦੇ ਨਹੀਂ ਕਦੇ ਗਲਤ ਨਹੀਂ ਕੰਮ ਉਹ ਕਰਦੇ। ਗਲਤ ਉਦੋਂ ਕਰਦੇ ਜਦੋਂ ਆਪਾਂ ਗਲਤ ਹੈ। ਕਿਸੇ ਨੂੰ ਕੋਈ ਨਜਾਇਜ਼ ਨਹੀਂ ਸਤਾਉਂਦਾ ਹੁੰਦਾ, ਕੋਈ ਉਹਦੇ ਵਿੱਚ ਹੁੰਦੀ ਥੋੜ੍ਹੀ ਬਹੁਤੀ ਖੋਟ, ਉਹ ਆਪਣੇ ਵਿੱਚ ਸੀਗੀਆਂ। ਵੇਖ ਆਪਾਂ ਕਿੰਨੇ ਟਰੈਕਟਰਾਂ ਦੇ ਟੋਚਨ ਮੁਕਾਬਲੇ ਕਰਾਏ ਆ, ਕਿੰਨੇ ਆ ਕੀ ਕਰਾਉਂਦੇ, ਜਿਹੜਾ ਤਾਂ ਚੱਕ ਕੇ ਮੂੰਹ ਸਾਰਾ ਮੂਹਰਲਾ ਟਰੈਕਟਰ 'ਤੇ ਚੱਕ ਕੇ ਫਿਰ ਕਿੰਨੇ ਮੁੰਡੇ ਮਰੇ ਆ। ਇਹ ਕੰਮ ਆਪਣੇ ਜ਼ਿਮੀਂਦਾਰਾਂ ਦੇ ਆ। ਫਿਰ ਟਰੈਕਟਰ ਨੂੰ ਮੋਟੀਵੇਟ ਕਰਾ ਕੇ ਭਜਾਉਣਾ, ਉਹਦੀ ਸ਼ਰ ਸ਼ਰ ਕਰਾਉਣੀ, ਇਹ ਆਪਣਾ ਕੰਮ ਆ। ਕੰਮ ਤਾਂ ਆਪਾਂ ਖੇਤੀ ਦਾ ਲੈਣਾ ਇਹ ਤੋਂ, ਸੜਕਾਂ 'ਤੇ ਆਪਾਂ ਭਜਾਉਣੇ ਆ, ਇਹ ਕੰਮ ਨਹੀਂ ਹੈ ਆਪਣੇ। ਹਿਸਾਬ ਨਾਲ ਆਓ, ਹਿਸਾਬ ਨਾਲ ਜਾਓ, ਇੱਕ ਦੂਜੇ ਦਾ ਸਤਿਕਾਰ ਕਰੋ, ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡੋ ਯਾਰ ਇੱਕ ਦੂਜੇ ਨੂੰ ਦੇਖ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਓ। ਠੀਕ ਆ, ਅਗਲਾ ਕਹਿੰਦਾ ਵੀ ਆਹ ਸਿੱਖ, ਇਹ ਆ ਗੁਰੂ ਦੇ ਪਿਆਰੇ। ਯਾਰ ਕਿੱਥੇ ਆਪਣੀਆਂ ਗੱਲਾਂ ਜਾਣ ਲੱਗ ਗਈਆਂ ਸੀ। ਜਾਂ ਨਿਹੰਗ ਸਿੰਘ ਨਾ ਮੂਹਰੇ ਹੁੰਦੇ ਆਪਣੇ ਤੇ ਆਪਣੇ ਜਵਾਕਾਂ ਨੇ ਉੱਥੇ ਬਣਾ ਲਿਆ ਸੀ ਮੇਲਾ। ਇਹੋ ਜਿਹੇ ਕੰਮ ਯਾਰ ਥੋੜ੍ਹੋ ਆਪਾਂ ਉੱਥੇ ਕਰਨ ਜਾਣਾ। ਆਪਾਂ ਤਾਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਆਪਾਂ ਇਕੱਤਰ ਹੋਣਾ, ਆਪਣਾ ਆਪਣਾ ਵਿਰਸਾ ਪਹਿਲਾਂ ਤਾਂ ਆਪਾਂ ਇਹ ਪਛਾਣੋ, ਆਪਣਾ ਇਤਿਹਾਸ ਪੜ੍ਹਿਆ ਕਰੋ, ਇਤਿਹਾਸ ਦੇ ਲੜ ਲੱਗ ਕੇ ਚੱਲੋ, ਫਿਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ, ਫੇਰ ਹੁੰਦੀਆਂ।
ਜਿਵੇਂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਦੇ ਸਿੱਖ ਨੂੰ ਕਹਿੰਦਾ, ਮੇਰੀ ਅੱਖ 'ਚ ਅੱਖ ਪਾ ਕੇ ਝਾਕ, ਆ ਮੈਂ ਚਾਰ ਕਿਉਂ ਵਾਰੇ ਸੀ ਤੇਰੇ ਤੋਂ, ਤੂੰ ਹੈ ਇਹਨਾਂ ਪੁੱਤਰਾਂ ਵਰਗਾ। ਫਿਰ ਸ਼ਰਮ ਆਉਂਦੀ ਆ ਸਾਧ ਸੰਗਤ ਜਦੋਂ ਮਹਾਰਾਜ ਇਹ ਗੱਲਾਂ ਕਹਿਣ ਵੀ ਝਾਕ ਬੇਟਿਆਂ ਵੱਲ, ਚੌਹਾਂ ਵੱਲ, ਵੀ ਤੇਰੇ ਤੋਂ ਦੀ ਵਾਰੇ ਸੀ ਇਹ, ਤੇਰੇ ਪਰਿਵਾਰ ਤੋਂ, ਸਾਰਿਆਂ ਤੋਂ ਦੀ, ਪੰਥ ਤੋਂ, ਤੇ ਤੂੰ ਕੀ ਕਰਦਾ ਜਿਹੜਾ ਵਾਰਸ ਹੈ ਇਹਦਾ। ਕੰਮ ਤਾਂ ਆਪਾਂ ਇਹ ਕਰਨੇ ਸੀ, ਜੀਤ ਜੁਝਾਰ ਹੋਣੀ ਬਣ ਬਣ ਦਿਖਾਉਣਾ ਸੀ ਆਪਾਂ, ਉਹਨਾਂ ਦੀਆਂ ਰੀਸਾਂ ਆਪਣਾ ਹੱਕ ਸੀ ਕਰਨਾ, ਆਪਾਂ ਬੇਟੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ। ਗੁਰੂ ਕਾ ਲਾਹੌਰ ਆਪਣੇ ਨਾਨਕੇ ਹੈ, ਅਨੰਦਪੁਰ ਸਾਹਿਬ ਆਪਣਾ ਪਿੰਡ ਹੈ, ਮਾਤਾ ਸਾਹਿਬ ਕੌਰ ਜੀ ਹੈ, ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ। ਇਹ ਆਪਣੇ ਵੱਡੇ ਵੀਰ ਆ ਬਾਬਾ ਜੀ ਹੋਣੀ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਅਤੇ ਅਜੀਤ ਸਿੰਘ ਹੋਣੀ। ਆਪਾਂ ਬਣਨਾ ਸੀ ਉਹਨਾਂ ਵਰਗੇ। ਕਿਸੇ ਦੀ ਕੋਈ ਹਸਤੀ ਨਹੀਂ। ਜਦੋਂ ਆਪਾਂ ਕੋਈ ਕਹਿੰਦੇ ਨੇ ਫਲਾਣੇ ਬੰਦੇ ਨੇ ਯਾਰ ਸਾਨੂੰ ਗਾਲ ਕੱਢੀ, ਗਾਲ ਤਾਂ ਕੱਢੀ ਆਪਾਂ ਮੂਹਰਿਓਂ ਕੁਛ ਬੋਲੇ ਹੋਵਾਂਗੇ। ਉਵੇਂ ਹੀ ਆਪਾਂ ਮੋਦੀ ਦੇ ਮੂਹਰੇ ਆਪਾਂ ਹਟਦੇ ਨਹੀਂ ਇਹੋ ਜਿਹੀਆਂ ਗੱਲਾਂ ਕਰਨ, ਅਤੇ ਮੋਦੀ ਨੇ ਆਪਣੇ ਸ਼ਿਕੰਜੇ ਕੱਸਣ ਲੱਗ ਗਿਆ ਉਹ ਵੀ ਇਹਨਾਂ ਨੂੰ ਕਸੋ, ਫਿਰ ਸਮਝਾਓ ਇਹਨਾਂ ਨੂੰ। ਫਿਰ ਬੰਦਾ ਉਸ ਤਰ੍ਹਾਂ ਹੀ ਸਮਝਦਾ ਹੁੰਦਾ ਜੇ ਨਾ ਦੂਜੇ ਲੋਟ ਸਮਝੇ ਤਾਂ। ਉਹਨਾਂ ਨੇ ਦੇ ਵੀ ਸਭ ਕੁਛ ਦੇਣਾ, ਇੰਨਾ ਕੁ ਕੁਛ ਉਹ ਭਾਲਦਾ ਹੀ ਸੀ, ਆਪਾਂ ਵੀ ਇੰਨਾ ਕੁ ਕੁਛ ਕਰਾਉਣਾ ਹੀ ਸੀ। ਉਹ ਤਾਂ ਹੀ ਕਰਿਆ ਉਹਨੇ ਇਹ ਕੰਮ। ਹੁਣ ਉਹਨੇ ਦੇ ਵੀ ਦੇਣੀ ਹੈ ਐਮ ਐਸ ਪੀ, ਫਸਲਾਂ ਵੀ ਵਿਕਣਗੀਆਂ, ਪਰ ਉਹਨੇ ਪੈਲੀਆਂ ਛੱਡਣੀਆਂ ਨਹੀਂ। ਮੈਂ ਤੁਹਾਨੂੰ ਇੱਕ ਦਿਨ ਮੇਰੀ ਗੱਲ ਯਾਦ ਰੱਖ ਲਿਓ, ਕਿਵੇਂ ਨਾ ਕਿਵੇਂ ਜੇ ਆਪਾਂ ਨਾ ਇਹ ਗੱਲਾਂ ਛੱਡੀਆਂ ਤਾਂ ਪੈਲੀ ਉਹਨੇ ਲਈ ਜਾਣੀ ਹੈ। ਰੇਲਾਂ ਵੇਖ, ਰੇਲਾਂ ਦੀਆਂ ਲੀਹਾਂ ਬਣਨ ਲੱਗ ਪਈਆਂ, ਫਿਰ ਸੜਕਾਂ ਦੇਖੋ ਕਿੱਡੀਆਂ ਕਿੱਡੀਆਂ ਕੱਢ ਰਹੇ, ਉਹਨਾਂ 'ਤੇ ਆਪਾਂ ਨੂੰ ਚੜ੍ਹਨ ਨਹੀਂ ਦੇਣਾ। ਤੁਹਾਨੂੰ ਤਾਂ ਚਾਹ ਪੀਣ ਨੂੰ ਹੋਟਲ ਵੀ ਨਹੀਂ ਨੇੜੇ ਮਿਲਣਾ, ਹੋਟਲ ਵੀ ਜਾ ਕੇ ਕਿਤੇ ਸ਼ਹਿਰ 'ਚ ਹੀ ਮਿਲਿਆ ਕਰੂ। ਸ਼ਹਿਰਾਂ ਚੱਕ ਦੇਣੇ ਇਹਨਾਂ ਨੇ ਮੋਗੇ ਮਾਗੇ, ਜਗਰਾਉਂ ਜੁਗਰਾਉਂ ਆਏ ਤਾਂ ਫਿਰ ਵੱਡੇ ਹੀ ਰੱਖਣਗੇ। ਚੱਲ ਚੰਡੀਗੜ੍ਹ ਤੋਂ, ਚੱਲ ਦਿੱਲੀ ਤੋਂ, ਆਹ ਸਭ ਛੋਟੇ ਸ਼ਹਿਰ ਇਹਨਾਂ ਨੇ ਚੱਕ ਦੇਣੇ ਆ ਫਿਰ। ਆਹ ਜਿਹੜੇ ਠੇਕਿਆਂ ਤੋਂ ਹੁਣ ਲੈ ਲੈ ਆਪਾਂ ਪੀਂਦੇ ਨਾ ਸ਼ਰਾਬਾਂ, ਇਹਨਾਂ ਨੇ ਨਹੀਂ ਰਹਿਣ ਦੇਣੇ ਇਹ ਠੇਕੇ, ਇਹਨਾਂ ਦੇ ਆਪਦੇ ਬਾਣੇ ਪਰ ਆਪਦੀਆਂ ਬੰਦ ਆਇਆ ਕਰਨਗੀਆਂ ਬੋਤਲਾਂ, ਜਿੰਨੇ ਦੀ ਮਰਜ਼ੀ ਦੇਣ, ਫਿਰ ਇਹ ਦਿਆ ਕਰਨਗੇ। ਆਹ ਕਣਕ ਦਾ ਆਟਾ ਤਾਂ ਹੁਣੇ ਚਾਲੀ ਪੰਤਾਲੀ ਰੁਪਈਏ, ਪੰਜਾਹ ਰੁਪਈਏ ਹੋ ਗਿਆ। ਉਹ ਇਹਨਾਂ ਨੇ ਕਰਿਆ। ਪੰਜਾਬ ਦੇ ਵਿੱਚ ਇੰਨੀ ਯਾਰ ਮਹਿੰਗਾਈ ਹੋ ਜੇ, ਆਪਾਂ ਆਪ ਕਮਾਉਣ ਵਾਲੇ ਹਾਂ, ਕੰਮ ਆਪਾਂ ਕਰਦੇ ਨਹੀਂ, ਨਾ ਬਜ਼ੁਰਗ ਕਰਦੇ ਆ, ਨਾ ਮੁੰਡੇ ਕਰਦੇ ਆ, ਆ ਭਈਆਂ ਨੂੰ ਛੱਡ ਛੱਡਦੇ ਆ ਜਾਂ ਹੋਰ ਬੰਦੇ ਰੱਖੇ ਪੱਠਿਆਂ 'ਤੇ, ਨਾ ਲਸਣ, ਨਾ ਗੰਢਾ, ਨਾ ਧਨੀਆ, ਨਾ ਮੇਥੀ। ਕਈ ਤਾਂ ਯਾਰ ਧਨੀਆ ਧੁਨੀਆ ਵੀ ਮੁੱਲ ਲਈ ਜਾਂਦੇ ਆ, ਪਾਲਕ ਵੀ ਮੁੱਲ ਲਈ ਜਾਂਦੇ, ਉਹ ਚਾਰ ਦਾਣੇ ਡੋਲ੍ਹ ਦਿਓ ਯਾਰ।
ਇਹ ਜਿਹੀਆਂ ਗੱਲਾਂ ਯਾਰ ਇਹ ਆਪਣੀਆਂ ਜ਼ਿਮੀਂਦਾਰਾਂ ਦੀਆਂ ਥੋੜ੍ਹਾ ਯਾਰ। ਘਰੇ ਸਬਜ਼ੀ ਤਾਂ ਆਮ ਰੱਖੋ, ਆਪਦੇ ਬੱਚੇ ਖਾਣ, ਆਪਦੀਆਂ ਜਨਾਨੀਆਂ ਖਾਣ, ਆਪਦੇ ਬੰਦੇ ਖਾਣ। ਆਪਦੀ ਸਬਜ਼ੀ ਤਾਂ ਤੁਸੀਂ ਆਮ ਆਪਾਂ ਰੱਖ ਸਕਦੇ ਹਾਂ ਯਾਰ, ਜ਼ਿਮੀਂਦਾਰ ਹੈ, ਰੱਖੋ ਕਨਾਲ ਕਨਾਲ ਪੈਲੀ, ਕਮਾਦ ਬੀਜੋ ਯਾਰ, ਆਪਦਾ ਗੁੜ ਬਣਾਓ, ਸ਼ੱਕਰ ਬਣਾਓ, ਜਿਹੜੇ ਆਪਣੇ ਕੰਮ ਖਾਣ ਵਾਲੀਆਂ ਚੀਜ਼ਾਂ। ਫਿਰ ਜਿਹੜੇ ਬੰਦੇ ਬੋਲਦੇ ਆ ਨਾ YouTube 'ਤੇ, ਉਹ ਸੱਚੇ ਬੋਲਦੇ ਆ। ਆਪਾਂ ਨੂੰ ਕਹਿੰਦੇ ਯਾਰ ਇਹ ਖਨੀ ਜਾਣ ਜਾਣ ਕਰਦੇ ਆ ਇਹ ਗੱਲਾਂ। ਆਪਾਂ ਇਹਨਾਂ ਗੱਲਾਂ 'ਤੇ ਬਸ ਸਮਝੋ, ਆਪਾਂ ਤਾਂ ਕਹਿੰਦੇ ਬਾਰ ਬਾਰ ਇਹੀ ਗੱਲ ਕਹਿੰਦੇ ਵੀ ਮਿੱਤਰੋ, ਆਪਾਂ ਆਪ ਸਿਆਣੇ ਬਣੀਏ। ਕੀ ਹਸਤੀ ਆ ਮੋਦੀ ਦੀ, ਫਿਰ ਆਪਾਂ ਨੂੰ ਨਾ ਐਮ ਐਸ ਪੀ ਦੇਊਗਾ। ਸਿਆਣੇ ਬਣੋ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।